ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੂੰ ਬੜੇ ਪ੍ਰੇਮ ਸਹਿਤ ਬੇਨਤੀ ਹੈ ਕਿ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਸਤਾਈ, ਅਠਾਈ, ਉਨੱਤੀ ਤਰੀਕ ਦਾ ਹੈ, ਜੋ ਪਾਵਨ ਅਸਥਾਨ gurdwara shri panjokhra sahib ਵਿਖੇ ਹਰ ਸਾਲ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਬੜੀ ਭਾਵਨਾ ਦੇ ਨਾਲ ਮਨਾਇਆ ਜਾਂਦਾ। ਸਤਾਈ ਤਰੀਕ ਸਵੇਰੇ ਦਸ ਵਜੇ ਪਾਵਨ ਦਰਬਾਰ ਦੇ ਅੰਦਰ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਨਾਲ ਹੀ ਮਹਾਨ ਨਗਰ ਕੀਰਤਨ ਆਰੰਭ ਹੋਵੇਗਾ, ਜੋ ਨਗਰ ਕਥੌਲੀ, ਮੰਡੌਰ, ਜੱਗੀ ਗਾਰਡਨ, ਬਲਦੇਵ ਕੈਂਪ, ਗਰਨਾਲਾ, ਬਰਨਾਲਾ, ਜਨੇਤਪੁਰ, ਟੁੰਡਲੇ ਅਤੇ ਤੋਪਖਾਨਾ, ਟੁੰਡਲਾ, ਡਿਫੈਂਸ ਕਲੋਨੀ ਅਤੇ ਕਲਰਹੇੜੀ ਤੋਂ ਹੋ ਕਰਕੇ ਇਹ ਮਹਾਨ ਨਗਰ ਕੀਰਤਨ ਹੰਡੇਸਰਾ ਪਹੁੰਚੇਗਾ। ਹਮਾਯੂੰਪੁਰ ਤੋਂ ਸਿਮਲੀ ਤੋਂ ਹੋ ਕਰਕੇ ਸਤਿਗੁਰੂ ਬਾਲਾ ਪ੍ਰੀਤਮ ਜੀ ਦੇ ਆਣ ਕੇ ਅਸਥਾਨਾਂ ਤੇ ਸਮਾਪਤ ਹੋਵੇਗਾ। ਅਠਾਈ ਤਰੀਕ ਸਾਰਾ ਦਿਨ ਦੇ ਦੀਵਾਨ ਹੋਣਗੇ, ਰਾਤ ਨੂੰ ਕੀਰਤਨ ਦਰਬਾਰ ਹੋਵੇਗਾ। ਪੰਥ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰ ਸਾਹਿਬਾਨ ਸੰਗਤਾਂ ਨੂੰ ਨਿਹਾਲ ਕਰਨਗੇ। ਉਨੱਤੀ ਤਰੀਕ ਸਵੇਰੇ ਅੱਠ ਵਜੇ ਨਾਵੇ ਮਹੱਲੇ ਦੇ ਸ਼ਲੋਕ ਸ਼ੁਰੂ ਹੋਣਗੇ। ਨੌ ਵਜੇ ਤੱਕ ਦਰਬਾਰ ਦੇ ਅੰਦਰ ਸਾਰੀ ਸਮਾਪਤੀ ਹੋਣ ਉਪਰੰਤ ਦੀਵਾਨ ਹਾਲ ਦੇ ਵਿੱਚ ਦੀਵਾਨ ਸਜਣਗੇ, ਜਿਨ੍ਹਾਂ ਦੇ ਵਿੱਚ ਸਤਿਗੁਰਾਂ ਦੇ ਕੀਰਤਨੀਏ ਅਤੇ ਪੰਥ ਵਿਦਵਾਨ ਅਤੇ ਢਾਡੀ ਸਾਹਿਬਾਨ ਪਹੁੰਚ ਕਰਕੇ ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੇ ਰਾਹੀਂ ਨਿਹਾਲ ਕਰਨਗੇ। ਉਨੱਤੀ ਤਰੀਕ ਨੂੰ ਪਾਵਨ ਅਸਥਾਨ ਵਿਖੇ ਗੁਰੂ ਹਰਿਕ੍ਰਿਸ਼ਨ ਸਾਹਿਬ ਦਸਤਾਰ ਮੁਕਾਬਲਾ ਕਰਵਾਇਆ ਜਾਂਦਾ ਹੈ, ਜੋ ਨੌਜਵਾਨ ਵੀਰਾਂ ਵੱਲੋਂ ਹਰ ਸਾਲਾਨਾ ਜੋੜ ਮੇਲੇ ਤੇ ਅਤੇ ਪ੍ਰਕਾਸ਼ ਦਿਹਾੜੇ ਤੇ ਸੰਗਤਾਂ ਨੂੰ ਇਸ ਦਸਤਾਰ ਦੇ ਨਾਲ ਜੋੜਿਆ ਜਾਂਦਾ ਹੈ। ਨੌਜਵਾਨ ਬੱਚਿਆਂ ਨੂੰ ਪ੍ਰੇਰ ਕਰਕੇ ਵਧੀਆ ਤੋਂ ਵਧੀਆ ਦਸਤਾਰਾਂ ਸਜਾਉਣ ਦਾ ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਨੌਜਵਾਨ ਵੀਰਾਂ ਵੱਲੋਂ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ। ਸੋ ਆਪ ਸਭ ਮਾਈ ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੇ ਇਹਨਾਂ ਖੁਸ਼ੀਆਂ ਦੇ ਵਿੱਚ ਆਪ ਜੀ ਵੱਧ ਤੋਂ ਵੱਧ ਦਸਤਾਰ ਮੁਕਾਬਲੇ ਵਿੱਚ ਸ਼ਾਮਲ ਹੋ ਕਰਕੇ ਆਪਣੇ ਬੱਚਿਆਂ ਨੂੰ ਦਸਤਾਰ ਸਜਾਉਣੀ ਸਿਖਾਓ ਅਤੇ ਉਹਨਾਂ ਮੁਕਾਬਲਿਆਂ ਦੇ ਵਿੱਚ ਭੇਜੋ, ਤਾਂ ਕਿ ਤੁਹਾਡੇ ਬੱਚੇ ਦਸਤਾਰ ਮੁਕਾਬਲੇ ਦੇ ਵਿੱਚ ਫਸਟ ਪ੍ਰਾਈਜ਼ ਲੈ ਕਰਕੇ ਆਪਣੀਆਂ ਸਫਲਤਾਵਾਂ ਪ੍ਰਾਪਤ ਕਰਨ। ਅਤੇ ਜਿਹੜੀ ਦਸਤਾਰ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਹ ਦਸਤਾਰ ਦੇ ਧਾਰਨੀ ਹੋ ਕਰਕੇ ਆਪਣਾ ਸਿੱਖ ਹੋਣ ਦਾ ਜਿਹੜਾ ਪ੍ਰਤੀਕ ਹੈ, ਉਹ ਸਤਿਗੁਰੂ ਦੀਆਂ ਖੁਸ਼ੀਆਂ ਦਮਾਲਾ ਅਤੇ ਦਸਤਾਰ ਇਹ ਦੋਨੇ ਹੀ ਸਿਖਾਏ ਜਾਂਦੇ ਹਨ। ਸੋ ਇਹ ਬੇਨਤੀ ਪ੍ਰਵਾਨ ਕਰਨਾ ਨੌਜਵਾਨ ਵੀਰਾਂ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਆਪਣੇ ਬੱਚਿਆਂ ਨੂੰ ਇਸ ਕੈਂਪ ਵਿੱਚ ਭੇਜ ਕਰਕੇ ਲਾਹਾ ਪ੍ਰਾਪਤ ਕਰੋ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।